ਇੱਕ ਮਿੰਟ ਸਰ।
ਹਾਂਜੀ।
ਇੱਕ ਮਿੰਟ ਜੀ, ਇੱਕ ਮਿੰਟ ਸਰ, ਨਾਲ ਹੋ ਜਾਓ ਪਰਲੀ ਸਾਈਡ ਤੇ। ਨਹੀਂ ਨਹੀਂ, ਵਾਈਟ ਨਹੀਂ, ਥੋੜ੍ਹੇ ਨਹੀਂ। ਇੱਕ ਮਿੰਟ, ਇੱਥੇ ਰੁਕ ਜਾਓ 2 ਮਿੰਟ, 2 ਮਿੰਟ ਰੁਕ ਜਾਓ। ਹਾਂਜੀ, ਲੈ ਜਾਓ ਡਿਊਟੀ।
ਟੈਨਸ਼ਨ ਨਾ ਲਓ, ਕਰ ਲੈਣੇ ਆਪਾਂ। ਆਹ ਦੇਖੋ, ਨਾਲ ਦੇ ਕਰ ਲਓ।
ਯਾਰ, ਕਿਸੇ ਦੀ ਫੋਟੋ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ। ਠੀਕ ਹੈ।
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੀ ਸ਼ੁਰੂਆਤ ਕੀਤੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਇੰਟਰਸਟੇਟ ਗੈਂਗ ਆਫ ਰੋਬਰਸ, ਉਹਨੂੰ ਕਪੂਰਥਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਰੈਸਟ ਕੀਤਾ ਗਿਆ। ਇਸ ਮਹੀਨੇ ਦੀ 8 ਤਰੀਕ ਨੂੰ ਤਕਰੀਬਨ ਸਵੇਰੇ 4:15 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਅਣਪਛਾਤੇ ਤਿੰਨ ਚਾਰ ਨਕਾਬਪੋਸ਼ ਲੋਕ ਚਿੱਟੇ ਰੰਗ ਦੀ ਹਿਊਂਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ, ਸ਼ਟਰ ਖੋਲ੍ਹ ਕੇ ਦੁਕਾਨ ਦੇ ਵਿੱਚੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੀ ਲੁੱਟ ਕੀਤੀ ਹੈ ਅਤੇ ਤਿਜੋਰੀ ਵੀ ਜਿਹੜਾ ਪੱਟ ਕੇ ਲੈ ਗਏ ਹਨ। ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ, ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ। ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮੁਕੱਦਮਾ ਵੱਲੋਂ ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਮੁਕੱਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ SP D, DSP D, DSP Kapurthala, SHO city Kapurthala ਅਤੇ ਇੰਚਾਰਜ CIA Kapurthala ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਦੋਸ਼ੀਆਂ ਨੂੰ ਅੱਗੇ ਤੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ। ਲਗਾਤਾਰ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਟੀਮਾਂ ਨੇ ਦੋਸ਼ੀਆਂ ਨੂੰ ਤਕਰੀਬਨ 300 ਕਿਲੋਮੀਟਰ ਤੱਕ ਫੋਲੋ ਕੀਤਾ ਹੈ ਤੇ ਫੋਲੋ ਕਰਨ ਉਪਰੰਤ ਇਹਨਾਂ ਦੇ ਜਿਹੜੇ ਟ੍ਰੇਲ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ। ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਹੈ ਕਿ ਦੋਸ਼ੀਆਂ ਨੇ ਵੱਖ-ਵੱਖ ਤਰੀਕੇ ਨਾਲ ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ੀਆਂ ਦੇ ਜਿਹੜਾ ਇਹਨਾਂ ਦਾ ਟਰੇਸ ਕਰ ਲਿਆ ਸੀਗਾ। ਸਾਨੂੰ ਬੜੇ ਵਧੀਆ ਜਿਹੜੀ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ। ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ। ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉੱਧਰ ਵੀ ਜਿਹੜਾ ਫਰਾਰ ਉਹ ਹੋ ਗਏ ਸੀ ਸਾਡੇ ਪਹੁੰਚਣ ਤੋਂ ਪਹਿਲਾਂ, ਤੇ ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪਏ ਰਹੇ ਤੇ ਹੁਣ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ, ਜੌਨੀ ਉਰਫ ਰਾਜੂ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ ਹੈ, ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਜਿਹੜੀ ਇੱਕ ਬਰੈਜ਼ਾ ਗੱਡੀ ਵੀ ਰਿਕਵਰ ਹੋਈ ਹੈ। ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹਿਊਂਡੇ ਐਕਸੈਂਟ ਗੱਡੀ ਹੈ, ਉਹ ਇੱਕ ਉਹਦਾ ਮਿੱਤਰ ਅਮਨ ਹੈਗਾ, ਅਮਨਦੀਪ ਸਿੰਘ, ਇਹ ਵੀ ਜਿਹੜਾ ਕੁਲਗੜੀ, ਥਾਣਾ ਕੁਲਗੜੀ ਏਰੀਆ ਦੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ 'ਚ ਪੈਂਦਾ ਹੈ, ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ। ਜਿਹੜਾ ਅਮਨ ਦੇ ਨੂੰ ਆਪਾਂ ਕਾਂਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ 'ਚੋਂ ਜਿਹੜਾ ਅਰੈਸਟ ਕੀਤਾ ਹੈ। ਦੋਵਾਂ ਨੂੰ ਅਰੈਸਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ, ਉਹਨਾਂ ਦਾ ਅਸੀਂ ਰਿਮਾਂਡ ਲਿਆ ਹੈ। ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟ ਦਾ ਸਮਾਨ ਸੀਗਾ, ਉਹਨਾਂ ਨੇ ਇੱਕ ਲੋਕਲ ਮੱਲਾ ਵਾਲਾ ਦਾ ਜਿਹੜਾ ਸੁਨਿਆਰਾ ਸੀਗਾ, ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ। ਤੁਰੰਤ ਹੀ ਇਹ 'ਤੇ ਕਾਰਵਾਈ ਕਰਦੇ ਹੋਏ ਟੀਮਾਂ ਲੱਗ ਗਈਆਂ ਤੇ ਜਿਹੜੇ ਸੁਨਿਆਰੇ ਸੀ ਆਪਣੀ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ, ਭੱਜੇ ਹੋਏ ਸੀ, ਤੇ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਹੈ। ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾਂਵਾਲਾ ਦੇ ਰਹਿਣ ਵਾਲੇ, ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ, ਇਹ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈ। ਉਹਨਾਂ ਕੋਲੋਂ ਅਸੀਂ 8 ਲੱਖ ਰੁਪਏ, 3 ਕਿਲੋ ਚਾਂਦੀ ਤੇ 4.5 ਜਿਹੜਾ ਤੋਲਾ ਸੋਨਾ, ਉਹ ਵੀ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ, ਉਹ ਅਸੀਂ ਰਿਕਵਰ ਕਰ ਲਿਆ। ਇਹ ਦੱਸਣਯੋਗ ਗੱਲ ਹੈ ਕਿ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ, ਇਹਦੇ ਉੱਤੇ ਪਹਿਲਾਂ ਹੀ ਤਕਰੀਬਨ 20 ਅਪਰਾਧਿਕ ਮੁਕੱਦਮੇ 12 ਜ਼ਿਲ੍ਹਿਆਂ ਦੇ ਵਿੱਚ ਦਰਜ ਹਨ, ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ, ਲੁਧਿਆਣਾ, ਬਰਨਾਲਾ, ਸਿਰਸਾ ਹਰਿਆਣਾ, ਸੰਗਰੂਰ, ਫਤਿਹਾਬਾਦ ਹਰਿਆਣੇ ਦੇ ਵਿੱਚ, ਕੈਥਲ ਹਰਿਆਣਾ, ਬਟਾਲਾ, ਅੰਮ੍ਰਿਤਸਰ, ਫਰੀਦਕੋਟ ਅਤੇ ਗਿੱਦੜਬਾਹਾ ਦੇ ਵਿੱਚ ਟੋਟਲ ਕੁੱਲ 20 ਮੁਕੱਦਮੇ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਹੀ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀ। ਤੇ ਇਹ ਜਿਹੜਾ ਜੌਨੀ ਨਸ਼ਾ ਕਰਨ ਦਾ ਆਦੀ ਸੀਗਾ ਤੇ ਨਸ਼ਾ ਕਰਕੇ ਹੀ ਜਿਹੜਾ ਰਾਤ ਨੂੰ ਇਹਨੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਇਸ ਵਾਰਦਾਤ ਦੇ ਵਿੱਚ ਬਾਕੀ ਦੇ ਜਿਹੜੇ ਤਿੰਨ ਦੋਸ਼ੀ ਹੈ, ਉਹ ਅਸੀਂ ਨੋਮੀਨੇਟ ਜਿਹੜੇ ਕਰ ਲਏ ਹਨ, ਉਹਨਾਂ ਦੀ ਸ਼ਨਾਖਤ ਹੋ ਗਈ ਹੈ। ਉਹਨਾਂ ਦੇ ਪਿੱਛੇ ਵੀ ਸਾਡੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ, ਜਿਹੜਾ ਉਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀਆਂ ਹੋਣ ਦੀ ਜਿਹੜੀ ਪੂਰੀ ਜਿਹੜਾ ਉਮੀਦ ਹੈਗੀ ਹੈ ਤੇ ਅਸੀਂ ਬਹੁਤ ਹੀ ਛੇਤੀ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇਹਦੇ ਵਿੱਚ ਜਿੱਦਾਂ 20 ਮੁਕੱਦਮੇ ਤੁਸੀਂ ਦੱਸ ਰਹੇ ਹੋ ਦਰਜ ਹੈ, ਇਹਦੇ ਵਿੱਚ ਮੋਸਟਲੀ ਮੁਕੱਦਮੇ ਚੋਰੀ ਦੇ?
ਇਹਦੇ 'ਚ ਆਲਮੋਸਟ ਜਿਹੜੇ ਸਾਰੇ ਮੁਕੱਦਮੇ ਆ, ਆਲਮੋਸਟ ਸਾਰੇ ਹੀ ਮੁਕੱਦਮੇ ਜਿਹੜੇ ਚੋਰੀ ਦੇ ਹੈਗੇ।
ਔਰ
ਨਹੀਂ, ਬਿਲਕੁਲ, ਜਿਹੜੇ ਦੋਸ਼ੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ, ਉਹ ਆਪਸ 'ਚ ਰਿਸ਼ਤੇਦਾਰ ਹੈਗੇ ਆ ਤੇ ਜਿਹੜਾ ਇਹ ਸੁਨਿਆਰਾ ਹੈਗਾ, ਇਹਨਾਂ ਦੇ ਪਹਿਲਾਂ ਹੀ ਮੁੱਖ ਦੋਸ਼ੀ ਜੌਨੀ ਅਤੇ ਇਹਨਾਂ ਦੇ ਜਿਹੜੇ ਭਰਾ ਇੱਕ ਹੈਗੇ ਆ ਜਿਹੜੇ ਨਾਮਜ਼ਦ ਹੋਏ ਆ, ਉਹਨਾਂ ਨਾਲ ਪਹਿਲਾਂ ਹੀ ਲਿੰਕ ਸੀਗੇ ਤੇ ਹੋ ਸਕਦਾ ਹੈ ਪਹਿਲਾਂ ਵੀ ਜਿਹੜੀ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੋਏ, ਇਹੀ ਜਿਹੜੇ ਸੁਨਿਆਰੇ ਨੂੰ ਵੇਚਿਆ।
ਸਰ, ਇਹਨਾਂ ਨੇ ਪਹਿਲੇ ਰੈਕੀ ਕਰਵਾਈ ਦੁਕਾਨ ਦੀ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਇਹਦੇ ਵਿੱਚ ਹੁਣ ਕੁੱਲ ਦੋਸ਼ੀ ਕਿੰਨੇ ਫੜੇ ਜਾ ਚੁੱਕੇ ਨੇ ਔਰ ਕਿੰਨੇ ਪੈਂਡਿੰਗ ਨੇ?
ਇਹਦੇ ਵਿੱਚ ਕੁੱਲ 4 ਦੋਸ਼ੀ ਅਸੀਂ ਮੁਕੱਦਮੇ ਦੇ ਫੜ ਲਏ ਹਨ, ਜਿਹਦੇ ਵਿੱਚ ਇਸ ਵਾਰਦਾਤ ਦਾ ਮਾਸਟਰਮਾਈਂਡ ਜਿਹੜਾ ਜੌਨੀ ਉਰਫ ਰਾਜੂ ਉਹ ਹੈਗਾ ਹੈ ਤੇ ਬਾਕੀ ਜਿਹੜੇ ਤਿੰਨ ਦੋਸ਼ੀ ਹੈ, ਉਹਨਾਂ ਨੂੰ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ।
ਸਰ, ਸ਼ਹਿਰ 'ਚ ਇੰਨੇ ਸੁਨਿਆਰੇ ਆ, ਇੱਕ ਹੀ ਸੁਨਿਆਰੇ ਨੂੰ ਟਾਰਗੇਟ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ ਉਹਨਾਂ ਨੂੰ ਇਹ ਚੋਰੀ ਨੂੰ?
ਜੋ ਹੁਣ ਤੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਇਹ ਅਚਨਚੇਤ ਹੀ ਇੱਥੇ ਰੁਕੇ ਹੈਗੇ ਆ। ਬਾਕੀ ਇਹ ਬਿਲਕੁਲ ਅੰਡਰ ਇਨਵੈਸਟੀਗੇਸ਼ਨ ਹੈਗਾ ਮੈਟਰ, ਹੋ ਸਕਦਾ ਹੈ ਟਾਰਗੇਟ ਕੀਤਾ ਹੋਏ। ਇਹਦੇ 'ਚ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
Thank you.